ਰਹਿੰਦਾ, ਬਾਵਰੀਆ ਸਮਾਜ ਦਾ ਆਲ ਇੰਡੀਆ ਦਾ ਪ੍ਰੈਜ਼ੀਡੈਂਟ ਹਾਂ। ਸੰਘਰਸ਼ ਦੇ ਵਿੱਚ ਪਹਿਲਾਂ ਸਾਡੇ ਪੁਰਖੇ ਰਹੇ, ਫਿਰ ਪਿਛਲੇ 20-25 ਸਾਲਾਂ ਤੋਂ ਟੱਪਰੀਵਾਸ vimukatjatian ਦੇ ਸੰਘਰਸ਼ ਦੇ ਵਿੱਚ ਸ਼ਾਮਲ ਰਹੇ ਹਾਂ। ਸਾਥੀਓ, ਸਾਡੀਆਂ ਜਿਹੜੀਆਂ ਜਾਤੀਆਂ ਵਤਨ ਦੇ ਵਾਸਤੇ ਕੁਰਬਾਨੀਆਂ ਦੇਣ ਦੇ ਵਾਸਤੇ ਜਿਹੜੀਆਂ ਹੋਈਆਂ ਬੇਵਤਨ, ਉਹਨਾਂ ਦੀਆਂ ਮੰਗਾਂ ਬੇਅਸਰ ਹੈ, ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਬੇਕਫਨ ਹੈ। ਸੰਨ 1871 ਦੇ ਵਿੱਚ ਅੰਗਰੇਜ਼ ਗੌਰਮੈਂਟ ਦੇ ਨਾਲ ਜਿਹੜੇ ਸਾਡੇ 193 ਕਬੀਲੇ ਹੈ, ਚਾਹੇ ਸਾਂਸੀ ਹੈ, ਬਾਵਰੀਆ ਹੈ, Bazigar ਹੈ, Vanjara ਹੈ, ਡੂਮ ਹੈ, ਨੱਟ ਹੈ, ਗੰਧੀਲਾ ਹੈ, ਓੜ ਹੈ, ਭਾਠ ਹੈ, ਨਾਇਕ ਹੈ, ਸਾਂਸੀ ਹੈ, ਇਹ ਸਾਰੀਆਂ ਜਾਤੀਆਂ ਜਿਹੜੀਆਂ ਹੈ ਇਹਨਾਂ ਨੇ ਬੜੀ ਲੜਾਈ ਅੰਗਰੇਜ਼ਾਂ ਦੇ ਖਿਲਾਫ ਲੜੀ, ਮੁਗਲਾਂ ਦੇ ਖਿਲਾਫ ਲੜੀ। ਸਾਡੇ ਤੋਂ ਡਰਦੇ ਹੋਏ 1871 'ਚ ਕ੍ਰਿਮੀਨਲ ਐਕਟ ਸਾਡੇ 'ਤੇ ਲਾਇਆ। ਅਸੀਂ ਆਪਦੀ ਮਰਜ਼ੀ ਨਾਲ ਦੂਜੇ ਪਿੰਡ ਨਹੀਂ ਜਾ ਸਕਦੇ ਸੀ। ਸਾਰਾ ਦੇਸ਼ 15 ਅਗਸਤ 1947 ਨੂੰ ਆਜ਼ਾਦ ਹੋਇਆ, ਪਰ ਸਾਨੂੰ 5 ਸਾਲ 16 ਦਿਨ ਵੱਧ ਗੁਲਾਮ ਰੱਖਿਆ। 31 ਅਗਸਤ 1952 ਨੂੰ ਆਜ਼ਾਦ ਕੀਤਾ। ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਸਾਡੇ ਲੋਕ ਜੰਗਲਾਂ ਦੇ ਵਿੱਚ ਰਹਿੰਦੇ, ਆਪੋ ਆਪਣੇ ਕਿੱਤਿਆਂ ਦੇ ਵਾਸਤੇ ਪਿੰਡਾਂ ਪਿੰਡਾਂ ਦੇ ਵਿੱਚ ਜਾਂਦੇ। ਅਤੇ ਇੱਕ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਇੱਕ ਸੰਵਿਧਾਨ ਲਿਖਿਆ, ਧਾਰਾ 341, 42 ਦੇ ਵਿੱਚ ਸੰਵਿਧਾਨ ਦੇ ਵਿੱਚ ਲਿਖਿਆ ਗਿਆ ਹੈ ਕਿ ਜਿਹੜੀਆਂ ਜਾਤਾਂ ਤੋਂ ਛੂਆਛਾਤ ਕੀਤਾ ਜਾਂਦਾ ਹੈ, ਟੱਚੇਬਲ ਕੀਤਾ ਜਾਂਦਾ ਹੈ, ਜਿਨ੍ਹਾਂ ਤੋਂ ਭਿੱਟ ਮੰਨੀ ਜਾਂਦੀ ਹੈ, ਉਹ ਅਨੁਸੂਚਿਤ ਜਾਤੀ ਹੈ। ਔਰ ਜਿਨ੍ਹਾਂ ਦੀ ਵੱਖਰੀ ਬੋਲੀ ਹੋਵੇ, ਵੱਖਰੇ ਰੀਤੀ ਰਿਵਾਜ ਹੋਣ, ਦੇਸ਼ ਦੀ ਆਜ਼ਾਦੀ ਦੇ ਵਿੱਚ ਉਹਨਾਂ ਦੀ ਕੁਰਬਾਨੀਆਂ ਹੋਣ, ਭੂਗੋਲਿਕ ਸਥਿਤੀ ਅਲੱਗ ਹੋਵੇ, ਰੀਤੀ ਰਿਵਾਜ ਅਲੱਗ ਹੋਣ, ਉਹ ਸ਼ਡਿਊਲ ਟਰਾਈਬ ਹੈ। ਹੁਣ ਸਾਡੇ ਤਾਂ ਅਸੀਂ ਤਾਂ ਆਪਣੇ ਆਪ ਨੂੰ Rajpoot ਮੰਨਦੇ ਹਾਂ, ਔਰ ਸਾਡੇ ਤਾਂ ਕਿਸੇ ਨਾਲ ਉਹਨਾਂ ਜਾਤੀਆਂ ਦਾ ਹੱਥ ਲੱਗ ਜਾਂਦਾ ਸੀ, ਜਿਵੇਂ ਅਸੀਂ ਸੁਣਦੇ ਹਾਂ ਤਾਂ ਗੰਗਾ ਦੇ ਵਿੱਚ ਇਸ਼ਨਾਨ ਕਰਕੇ ਆਉਂਦੇ ਸੀ, ਫਿਰ ਉਹਨੂੰ ਘਰੇ ਵਾੜਦੇ ਸੀ। ਕਿਉਂ ਜੀ? ਅਤੇ ਸਾਡੇ ਤੋਂ ਭਿੱਟ ਮੰਨੀ ਨਹੀਂ ਜਾਂਦੀ ਸੀ, ਅਸੀਂ Rajpoot ਹਾਂ। ਅਤੇ ਸਾਡੀਆਂ ਬੋਲੀਆਂ ਵੀ ਵੱਖਰੀਆਂ, ਰੀਤੀ ਰਿਵਾਜ, Bazigar ਆਪਸਰੀ 'ਚ ਗੱਲ ਕਰਨਗੇ, ਕਿਸੇ ਨੂੰ ਪਤਾ ਨਹੀਂ ਲੱਗਦਾ। ਬਾਵਰੀਏ ਅਸੀਂ ਆਪਸਰੀ 'ਚ ਗੱਲ ਕਰਾਂਗੇ, ਦੋਨੇ ਕਰ ਲਾਂਗੇ, ਨਹੀਂ ਪਤਾ ਲੱਗਦਾ, ਸਾਡੀ ਬੋਲੀ ਵੱਖਰੀ ਹੈ। ਇਸ ਕਰਕੇ ਅਸੀਂ ਸ਼ਡਿਊਲ ਟਰਾਈਬ ਹਾਂ। ਤਾਂ ਸਰਕਾਰ ਨੇ ਉਦੋਂ ਕਿਹਾ ਕਿ ਇਹਨਾਂ ਨੂੰ ਆਪਣਾ ਕੋਈ ਉਦੋਂ ਆਦਮੀ ਨਹੀਂ ਸੀ, ਕਿਸੇ ਨੂੰ ਸ਼ਡਿਊਲ ਕਾਸਟ 'ਚ ਪਾਤਾ, ਕਿਸੇ ਨੂੰ ਸ਼ਡਿਊਲ ਟਰਾਈਬ 'ਚ ਪਾਤਾ, ਕਿਸੇ ਨੂੰ ਬੈਕਵਰਡ 'ਚ ਪਾਤਾ। ਪਰੰਤੂ ਉਹਦੇ ਵਿੱਚ ਵੀ 60 ਕਬੀਲੇ ਇਹੋ ਜਿਹੇ ਹੈ, ਨਾ ਉਹ SC 'ਚ ਹੈ, ਨਾ BC 'ਚ ਹੈ, ਨਾ ਜਨਰਲ, ਉਹਨਾਂ ਨੂੰ ਇੱਥੋਂ ਦਾ ਨਾਗਰਿਕ ਹੀ ਨਹੀਂ ਮੰਨਿਆ ਗਿਆ, ਉਹ ਵਿਚਾਰੇ ਉਵੇਂ ਫਿਰਦੇ ਆ। ਆਪਣੇ ਵਾਸਤੇ 1949 ਦੇ ਵਿੱਚ ਇੱਕ ਏ ਅਯੰਗਰ ਨਾਮ ਦਾ ਕਮਿਸ਼ਨ ਬਣਿਆ, ਉਹਨੇ ਰਿਪੋਰਟ 51 'ਚ ਦਿੱਤੀ। ਫਿਰ ਕਾਕਾ ਕਲੇਲਕਰ ਕਮਿਸ਼ਨ ਬਣਿਆ, ਫਿਰ ਲੰਕੂਰ ਕਮੇਟੀ ਬਣੀ, ਫਿਰ BN Mehta report ਆਈ, ਫਿਰ ਹਿਊਮਨ ਰਾਈਟਸ ਦੀ ਰਿਪੋਰਟ ਆਈ। ਫਿਰ ਆਪਣੇ ਲੋਕਾਂ ਨੇ ਕੁਰਬਾਨੀਆਂ ਬੜੀਆਂ ਦਿੱਤੀਆਂ। ਤੁਹਾਡਾ ਰੌਣਕੀ ਰਾਮ Bazigar ਨੇ ਸ਼ਹੀਦੀ ਪ੍ਰਾਪਤ ਕੀਤੀ, ਸਾਡੇ ਗੁਰਚਰਨ ਸਿੰਘ ਮਰਖਾਈ ਨੇ ਸ਼ਹੀਦੀ ਪ੍ਰਾਪਤ ਕੀਤੀ। ਹਾਈ ਕੋਰਟ ਦੇ ਵਿੱਚ ਗਏ, 5/11/1982 ਨੂੰ ਹਾਈ ਕੋਰਟ ਨੇ, ਜੱਜ ਅਜੀਤ ਸਿੰਘ ਬੈਂਸ ਨੇ ਮੰਨਿਆ ਕਿ ਇਹਨਾਂ ਜਾਤੀਆਂ ਨੂੰ ਸ਼ਡਿਊਲ ਟਰਾਈਬ ਦਾ ਦਰਜਾ ਮਿਲਣਾ ਚਾਹੀਦਾ ਹੈ, ਪਰ ਉਹ ਨਹੀਂ ਮਿਲਿਆ। ਫਿਰ ਕਾਂਗਰਸ ਗੌਰਮੈਂਟ ਨੇ ਆਪਣੇ ਆਈ ਤਾਂ ਉਹਨਾਂ ਨੇ ਰੇਣਕੇ ਕਮਿਸ਼ਨ ਬਣਾਇਆ 2004 ਦੇ ਵਿੱਚ, 2006 ਦੇ ਵਿੱਚ ਅਤੇ 2008 ਦੇ ਵਿੱਚ ਉਹਨੇ ਰਿਪੋਰਟ ਦਿੱਤੀ ਰੇਣਕੇ ਕਮਿਸ਼ਨ ਨੇ, ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ।
ਏਸੀ ਕਮਰੇ 'ਚ ਬੈਠ ਕੇ ਰਿਪੋਰਟ ਨਹੀਂ ਦਿੱਤੀ ਉਹਨਾਂ ਨੇ, ਝੁੱਗੀਆਂ ਝੌਂਪੜੀਆਂ ਸਾਰੇ ਸਟੇਟਾਂ 'ਚ ਗਏ ਔਰ ਉਹਨਾਂ ਨੇ ਕਿਹਾ ਕਿ ਇਹਨਾਂ ਦਾ ਜਿਹੜਾ ਰਿਪੋਰਟ ਦੇ ਵਿੱਚ ਜਿਹੜਾ ਹੱਕ ਬਣਦਾ ਇਹਨਾਂ ਨੂੰ ਦਿੱਤਾ ਜਾਣਾ ਚਾਹੀਦਾ ਹੈ। ਇਹਨਾਂ ਦਾ ਜਿਹੜਾ ਐਸਸੀ ਤੁਸੀਂ ਦਿਓਗੇ, ਐਸਟੀ ਜਿਵੇਂ ਉਹ ਕਰੋਗੇ ਤਾਂ ਉੱਥੇ ਰੌਲਾ ਪਊਗਾ। ਇੱਕ ਇਹਨਾਂ ਦੀ ਅੱਡ ਬਣਾ ਦਿਓ, A B C D C, ਜਿਵੇਂ ਉਹਨਾਂ ਦਾ ਐਸਸੀ ਹੈ, ਐਸਟੀ ਹੈ, ਇਹਨਾਂ ਨੂੰ ਡੀ ਨੋਟੀਫਾਈਡ ਟਰਾਈਬ ਦਾ ਇੱਕ ਅੱਡ ਇਹਨਾਂ ਨੂੰ 10% ਦਿਓ ਤਾਂ ਇਹ ਦੂਜਿਆਂ ਦੇ ਬਰਾਬਰ ਜਾ ਸਕਦੇ ਹੈ। ਉਹ ਤੋਂ ਬਾਅਦ ਸਰਕਾਰ ਚਲੀ ਗਈ, ਮੋਦੀ ਸਾਹਿਬ ਆ ਗਏ, ਉਹਨਾਂ ਨੇ 16 ਦੇ ਵਿੱਚ ਇਦਾਤੇ ਕਮਿਸ਼ਨ ਬਣਾਇਆ। 2 ਸਾਲਾਂ ਦੇ ਵਿੱਚ ਉਹਨਾਂ ਨੇ 2018 'ਚ ਰਿਪੋਰਟ ਦਿੱਤੀ, ਉਹ ਵੀ ਉਵੇਂ ਜਿਵੇਂ ਰਿਪੋਰਟ ਪਈ ਹੈ। ਅੱਜ ਵੀ ਆਪਣਾ ਆਯੋਗ ਤਾਂ ਹੈ ਨਹੀਂ, ਬੋਰਡ ਬੈਠਾ, ਦੋ ਉਹਦੇ ਮੈਂਬਰ ਹੈ। ਤੇ ਇਹ ਜਿਹੜੀਆਂ ਰਿਪੋਰਟਾਂ ਜਿਹੜੀਆਂ ਬਣੀਆਂ, ਆਪਣਾ ਜਿਹੜਾ ਹੈ ਸਰਕਾਰ ਦੇ ਉੱਤੇ ਇੱਕ ਦਬਾਅ ਬਣੇ ਵੀ ਜਿਹੜਾ ਕਮਿਸ਼ਨ ਬਣਦਾ, ਕੋਈ ਵੀ ਆਯੋਗ ਬਣਦਾ ਤਾਂ ਉਹ ਜਿਹੜੀ ਰਿਪੋਰਟ ਦਿੰਦਾ ਉਹਨੂੰ ਲਾਗੂ ਹੋਣ ਵਾਸਤੇ ਦਿੰਦਾ ਕਿ ਕਰੋੜਾਂ ਰੁਪਈਆ, ਅਰਬਾਂ ਰੁਪਈਆ ਉਹਨਾਂ ਨੇ ਕਮਿਸ਼ਨਾਂ 'ਤੇ ਲਾਤਾ ਅਤੇ ਉਹ ਰੱਦੀ ਦੀ ਟੋਕਰੀ ਬਣਾ ਕੇ ਉਹ ਰਿਪੋਰਟਾਂ ਉੱਥੇ ਪਈਆਂ। ਔਰ ਆਪਾਂ ਜੇ ਇਹ ਚਾਹੁੰਦੇ ਕਿ ਜੇ ਉਹ ਰਿਪੋਰਟ ਲਾਗੂ ਹੋ ਜਾਂਦੀ ਹੈ ਤਾਂ ਤੁਸੀਂ ਆਹ ਛੋਟੀਆਂ ਛੋਟੀਆਂ ਆਪਾਂ ਗੱਲਾਂ ਕਰਦੇ ਹਾਂ। ਮੇਰੀ ਤੁਹਾਡੇ ਅੱਗੇ ਬੇਨਤੀ ਹੈ, ਇੱਕ ਤਾਂ ਕੋਈ ਵੀ ਲੀਡਰਸ਼ਿਪ ਹੈ, ਜਦੋਂ ਆਪਾਂ ਕੋਈ ਅੱਗੇ ਲੱਗਦਾ, ਕੋਈ ਚੰਗਾ ਕਰ ਗਿਆ, ਮਾੜਾ ਕਰ ਗਿਆ, ਜੇ ਆਪਾਂ ਜਦੋਂ ਉਹਨਾਂ ਦੀ ਬੁਰਾਈਆਂ ਕਰਦੇ ਨਾ ਜੀ, ਉਹ ਜਿਹੜੀ ਚੀਜ਼ ਹੈ ਉਹ ਥੱਲੇ ਸਮਾਜ ਤੱਕ ਪਹੁੰਚਦੀ ਹੈ, ਫਿਰ ਉਹ ਬੁਰਾਈਆਂ ਕੰਨੀ ਜਾ ਵੜਦੇ ਹੈ। ਵੀ ਜੋ ਕੰਮ ਨਹੀਂ ਕਰਦਾ ਚੰਗਾ, ਤੁਹਾਨੂੰ ਆਪਣੀ ਲੀਡਰਸ਼ਿਪ ਨੂੰ ਲੱਗਦਾ ਵੀ ਇਹ ਕੰਮ ਬੰਦਾ ਸਹੀ ਨਹੀਂ ਕਰ ਰਿਹਾ, ਉਹਨੂੰ ਪਾਸੇ ਟਾਲ ਦਿਓ, ਜੋ ਬੁਰਾਈ ਨਾ ਕਰੋ ਕਿਸੇ ਦੀ, ਕਿਉਂਕਿ ਜੇ ਬੁਰਾਈ ਕਰਾਂਗੇ ਆਪਣਾ ਸਮਾਜ ਅਨਪੜ੍ਹ ਹੈ ਔਰ ਉਹ ਕਹਿੰਦਾ ਵੀ ਇਹ ਤਾਂ ਠੱਗੀ ਹੈ ਜੀ ਸਾਰੇ, ਉਹ ਖਾ ਗਿਆ, ਹੁਣ ਉਹ ਖਾਊਗਾ, ਉਹ ਖਾਊਗਾ, ਆਪੋ ਆਪਦੇ ਫਾਇਦਿਆਂ ਨੂੰ ਫਿਰਦੇ ਆ। ਤਾਂ ਆਪਾਂ ਜਿਹੜੇ ਹੈ ਸਮਾਜ ਨੂੰ ਆਪਾਂ ਜਿਹੜੀ ਉਹ ਚੀਜ਼ ਹੈ ਲੈ ਕੇ ਦੇ ਦਈਏ। ਤੁਹਾਡੇ ਜਿਵੇਂ 2% ਦਾ ਕੋਟਾ ਹੈ, ਉਹਦੇ ਨਾਲ ਬੜੀ ਵੱਡੀ ਮੰਗ ਹੋ ਸਕਦੀ ਹੈ। ਸਾਡੇ ਹਰਿਆਣੇ ਦੇ ਵਿੱਚ ਅਸੀਂ ਦੇਖੋ ਬੜੀ ਜੱਦੋ-ਜਹਿਦ ਲੜਾਈ ਲੜੀ, ਸਾਡੇ 90% ਜਿਹੜੀਆਂ ਚਾਹੇ ਰਾਜਨੀਤਿਕ ਪੋਸਟਾਂ ਸੀ, ਚਾਹੇ ਅਹੁਦੇ ਸੀ, ਚਾਹੇ ਨੌਕਰੀਆਂ ਸੀ, ਇੱਕੋ ਇੱਕ ਜਾਤੀ ਹੈ ਜਿਹੜੀ ਉਹ ਲੈ ਕੇ ਖਾ ਰਹੀ ਸੀ। ਤੁਹਾਨੂੰ ਪਤਾ ਹੀ ਹੈ ਵੀ ਕਿਹੜੀ ਜਾਤੀ ਹੈ। ਤਾਂ ਅਸੀਂ ਲੜਾਈ ਲੜੀ SC ਏ ਤੇ ਬੀ ਦੀ, punjab ਦਾ ਵੀ ਵਿੱਚ ਹਵਾਲਾ ਦਿੱਤਾ। ਤਾਂ ਅੱਜ ਤੁਸੀਂ ਦੇਖ ਲਓ DSC ਉੱਥੇ ਅੱਡ ਬਣਾ ਕੇ 10% ਕੋਟਾ ਸਾਨੂੰ ਆਪਣੀਆਂ ਜਿਹੜੀਆਂ ਜਾਤੀਆਂ ਔਰ 10% ਕੋਟਾ ਇਕੱਲੀ ਚਮਾਰ ਜਾਤੀ ਨੂੰ ਉਹਨਾਂ ਨੂੰ ਮਿਲ ਰਿਹਾ। ਤੇ ਅਸੀਂ ਬੜੀ ਵੱਡੀ ਜੰਗ ਹੈ ਜਿਹੜੀ ਉਹ ਜਿੱਤੀ ਹੈ। ਸੰਘਰਸ਼ ਨਾਲ ਆਪਾਂ ਸਭ ਕੁਝ ਜਿੱਤ ਸਕਦੇ ਹਾਂ। ਇਹ 2% ਕੋਟੇ ਤੁਹਾਡੀ ਇਹ ਲੜਾਈ ਹੈ, ਪਰੰਤੂ ਜੇ ਆਪਾਂ ਸਾਰੇ ਇਕੱਠੇ ਹੋ ਕੇ ਹਿੰਦੁਸਤਾਨ ਦੇ ਲੈਵਲ 'ਤੇ ਲੈ ਕੇ ਜਿਹੜਾ 31 ਅਗਸਤ ਦਾ ਆਪਣਾ ਦਿਨ ਹੈ, 31 ਅਗਸਤ ਨੂੰ ਆਪਾਂ ਆਜ਼ਾਦ ਹੋਏ ਸੀ। ਆਪਾਂ ਆਜ਼ਾਦ 15 ਅਗਸਤ 1947 ਨੂੰ ਨਹੀਂ ਹੋਏ, ਆਪਾਂ 5 ਸਾਲ 16 ਦਿਨ ਬਾਅਦ 31 ਅਗਸਤ ਨੂੰ ਆਜ਼ਾਦ ਹੋਏ ਹੈ। ਆਪਣਾ ਆਜ਼ਾਦੀ ਦਾ ਦਿਹਾੜਾ ਮੁਕਤੀ ਦਿਵਸ 31 ਅਗਸਤ ਹੈ, ਉਹ ਅਸੀਂ ਲਗਾਤਾਰ ਮਨਾਉਂਦੇ ਚਲੇ ਆ ਰਹੇ ਹਾਂ। ਔਰ ਇਸ ਵਕਤ ਇਸ ਵਾਰ ਹੈ ਜਿਹੜਾ ਇਹ ਕਰਨਾ ਸੈਂਟਰ ਗੌਰਮੈਂਟ ਨੇ ਜੀ, ਇਹ ਜਿਹੜਾ ਮਸਲਾ ਹੱਲ ਗੌਰਮੈਂਟ ਨੇ, ਜਿਹੜਾ ਸੈਂਟਰ ਗੌਰਮੈਂਟ ਨੇ ਆਪਣਾ ਮਸਲਾ ਹੱਲ ਕਰਨਾ ਹੈ, ਜਿਹੜੀ ਰਿਪੋਰਟ ਲਾਗੂ ਕਰਨੀ ਹੈ, ਚਾਹੇ ਰੈਣਕੇ ਰਿਪੋਰਟ ਕਰ ਦੇਣ, ਚਾਹੇ ਅਦਾਤੇ ਰਿਪੋਰਟ ਕਰ ਦੇਣ। ਮੈਂ ਤੁਹਾਨੂੰ ਗਰੰਟੀ ਦਿੰਦਾ, ਐਫੀਡੇਵਿਟ ਲੈ ਲਓ, ਕੋਈ ਵੀ 8 ਪੜ੍ਹਿਆ Bazigar, 8 ਪੜ੍ਹਿਆ ਬੌਰੀਆ, 8 ਪੜ੍ਹਿਆ ਸੈਂਸੀ, ਡੂਮ, ਨੱਟ, ਗੰਧੀਲਾ, ਓਡ, ਭਾਟ, ਤੁਹਾਡਾ ਬੇਰੁਜ਼ਗਾਰ ਨਹੀਂ ਰਹੂਗਾ ਜੇ ਉਹ ਰਿਪੋਰਟ ਲਾਗੂ ਹੋ ਜਾਂਦੀ ਹੈ। ਸਾਰੀਆਂ ਟੋਟਲ ਇੱਕੋ ਹੀ ਇੱਕ ਦਵਾਈ ਹੈ, ਇੱਕੋ ਹੀ ਇੱਕ ਆਪਾਂ ਚੀਜ਼ ਕਰ ਲਈਏ। ਔਰ ਉਹਦੇ ਵਾਸਤੇ ਸਿਰ ਚਾਹੀਦੇ ਹੈ, ਇਕੱਠ ਚਾਹੀਦਾ, ਬੁਰਾਈਆਂ ਨਹੀਂ ਚਾਹੀਦੀਆਂ।
ਤਾਂ ਅਸੀਂ 31 ਅਗਸਤ ਇਸ ਵਾਰ ਸੋਚ ਰਹੇ ਹਾਂ ਕਿ punjab ਦੇ ਵਿੱਚ ਮਨਾਈਏ, ਔਰ ਉਹ ਕਰ ਸਕਦਾ ਜਾਂ ਤਾਂ ਮੋਦੀ ਤੇ ਜਾਂ ਅਮਿਤ ਸ਼ਾਹ, ਹੋਰ ਬੰਦਾ ਸਾਰੇ ਲੋਲੀਪੋਪ ਦੇਣਗੇ, ਕੋਈ ਨਹੀਂ ਕਰ ਸਕਦਾ ਹੋਰ। ਤੇ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਤੁਸੀਂ ਅਮਿਤ ਸ਼ਾਹ ਦਿਓ, ਅਸੀਂ punjab ਦੇ ਵਿੱਚ ਚਾਹੇ ਜਿਵੇਂ ਬਠਿੰਡਾ ਆਪਾਂ ਰੱਖੀਏ ਤਾਂ ਜਾਂ ਕਿੱਲਿਆਂ ਵਾਲੀ ਰੱਖੀਏ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਸਾਂਸਕ੍ਰਿਤਿਕ ਜਿਹੜਾ ਮਹਿਕਮਾ ਹੈ ਉਹਦੇ ਵੱਲੋਂ ਇਹ ਹੋਵੇ ਤੇ ਸਰਕਾਰੀ ਤੌਰ 'ਤੇ ਹੋਵੇ। ਸਾਡਾ 31 ਅਗਸਤ ਹੈ, ਜਿਵੇਂ ਹਰ ਵਾਰ ਗੌਰਮੈਂਟ ਸਰਕਾਰੀ ਤੌਰ 'ਤੇ ਮਨਾਵੇ ਤੇ ਉਹਦਾ ਖਰਚਾ ਜਿਹੜਾ ਸਰਕਾਰ ਝੇਲੇ। ਅਸੀਂ ਜਿਹੜੇ ਲੋਕ ਹੈ ਆਪੋ ਆਪਣੀ ਵੇਸ਼ਭੂਸ਼ਾ ਦੇ ਵਿੱਚ, ਜਿਵੇਂ ਬਾਵਰੀਏ ਜਿਵੇਂ ਅਸੀਂ ਆਪਦੀ ਘੱਗਰੇ ਪਾ ਕੇ ਉਸ ਹਿਸਾਬ ਨਾਲ ਆਈਏ, Bazigar ਜਿਵੇਂ ਢੋਲ ਢਮੱਕੇ ਲੈ ਕੇ ਜਿਵੇਂ ਬਾਜੀਆਂ ਪਾਉਂਦੇ ਆਉਣ, ਭੋਪੇ ਆਪਦੇ ਉਹ ਲਿਆਉਣ, ਨਾਥ ਆਪਣੀਆਂ ਬੀਨਾਂ ਲਿਆਉਣ, ਉਵੇਂ ਜਿਵੇਂ ਜਿਹੜੀਆਂ ਸਾਰੀਆਂ ਓਡ ਆਪਦੇ ਸਿਸਟਮ ਦੇ ਨਾਲ ਸਾਂਸਕ੍ਰਿਤਿਕ ਪ੍ਰੋਗਰਾਮ ਹੋ ਜੇ, ਇੱਕ ਮੇਲਾ ਹੋ ਜੇ ਔਰ ਲੱਖ ਬੰਦਾ ਆਪਾਂ ਇਕੱਠਾ ਕਰੀਏ ਸਾਰੇ ਹਿੰਦੁਸਤਾਨ ਦੇ ਵਿੱਚੋਂ। ਔਰ ਅਸੀਂ ਰਾਜਸਥਾਨ ਦੇ ਵਿੱਚ ਵੀ ਮੇਰੀ ਇਹ ਗੱਲਬਾਤ ਚੱਲ ਰਹੀ ਹੈ ਔਰ ਹਰਿਆਣੇ ਦੇ ਵਿੱਚ ਵੀ ਅਸੀਂ ਪੂਰੀ ਇਸ ਨੂੰ ਕਰ ਰਹੇ ਹਾਂ ਕਿ ਆਪਣੇ ਕੋਲ ਟਾਈਮ ਅਜੇ 6-7 ਮਹੀਨੇ ਪਿਆ। ਅਸੀਂ ਸਾਰੀਆਂ ਮੀਟਿੰਗਾਂ ਦੇ ਇੱਕ ਰਿਵਿਊ ਰਚਨਾ ਬਣਾ ਕੇ ਕੇਂਦਰ ਗੌਰਮੈਂਟ ਦੇ ਅੱਗੇ ਰੱਖੀਏ, ਕਿਉਂਕਿ ਭਾਰਤ ਦੇ ਆਪਾਂ ਸਮਝਾਉਣ ਦੇ ਵਿੱਚ ਕਾਮਯਾਬ ਰਹਿ ਜੀ ਕਿ ਭਾਰਤ ਦੀ ਜਿਹੜੀ ਅਸਲੀ ਸੰਸਕ੍ਰਿਤੀ ਹੈ, ਭਾਰਤ ਦਾ ਅਸਲੀ ਜਿਹੜੇ ਵਾਸੀ ਹੈ ਉਹ ਆਪਾਂ ਹੈ। ਕਿਉਂਕਿ ਦਵਾਈਆਂ ਵੇਚਣ ਦਾ ਕੰਮ ਆਪਣੇ ਲੋਕ ਕਰਦੇ ਆ, ਰੱਸੀ ਟੱਪਣ ਦਾ ਕੰਮ ਆਪਣੇ ਲੋਕ ਕਰਦੇ ਆ, ਢੋਲ ਵਜਾਉਣ ਦਾ ਕੰਮ ਆਪਣੇ ਕਰਦੇ ਆ, ਸੱਪ ਬੰਦਰੀਆਂ ਦਾ ਕੰਮ ਆਪਣੇ ਆਪਣੇ ਲੋਕ ਕਰਦੇ ਆ, ਹਰ ਚੀਜ਼ ਹੈ ਜਿਹੜੀ ਗਾਉਣ ਵਜਾਉਣ ਦਾ ਕੰਮ ਹੈ ਜਿਹੜੇ ਆਪਣੇ ਲੋਕ, ਚੰਗੇ ਤਕੜੇ ਤਕੜੇ ਕਲਾਕਾਰ ਹੈ ਉਹ ਆਪਣੇ DNT ਸਮਾਜ ਦੇ ਹੈ। ਕਿਉਂ ਜੀ? ਅੱਜ ਜਿਵੇਂ ਸਦੀਕ ਹੈ ਜਾਂ ਕੋਈ ਹੰਸਰਾਜ ਹੰਸ ਜਿਹੜੇ ਹੈ ਆਪਣੇ ਜਿਹੜੇ ਤਕੜੇ ਕਲਾਕਾਰ ਵੀ ਹੈ, ਤਕੜੀਆਂ ਜਿਹੜੀਆਂ ਨੱਟ ਸਮਾਜ ਦੀਆਂ ਕੁੜੀਆਂ ਜਿਹੜੀਆਂ ਤੁਸੀਂ ਦੇਖ ਲਓ ਇੱਕ ਰੱਸੀ ਦੇ ਉੱਤੇ ਕਿੰਨੀ ਵਾਰ ਚੱਲ ਚੱਲ ਕੇ ਉਹ ਜਾ ਸਕਦੀਆਂ। ਉਹ ਅਸਲੀ ਸੰਸਕ੍ਰਿਤੀ ਹੈ, ਆਪਾਂ ਸਾਂਭ ਕੇ ਬੈਠੇ ਹਾਂ। ਔਰ ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ 31 ਅਗਸਤ ਜਿਹੜਾ ਆਪਣਾ ਹੁਣ ਆਊਗਾ, 6 ਮਹੀਨੇ ਪਏ ਹੈ, ਉਹਦੇ ਵਾਸਤੇ ਹਾਲ ਤੋਂ ਮੈਂ ਮਨਜ਼ੂਰੀ ਲੈਣਾ ਚਾਹੁੰਦਾ ਕਿ ਆਪਾਂ ਨੂੰ 31 ਅਗਸਤ punjab ਦੇ ਵਿੱਚ ਮਨਾਉਣਾ ਚਾਹੀਦਾ? ਹੱਥ ਖੜ੍ਹੇ ਕਰਕੇ ਦੱਸੋ ਸਾਰੇ। ਉਹਦੇ ਵਾਸਤੇ ਅਸੀਂ ਸਾਰੇ ਆਪਾਂ ਬੈਠ ਕੇ ਮੀਟ ਕਰਕੇ ਤਾਂ ਉਹ ਅਮਿਤ ਸ਼ਾਹ ਨੂੰ ਜਾਂ ਨਰਿੰਦਰ ਮੋਦੀ ਨੂੰ ਆਪਾਂ ਲਿਆਵਾਂਗੇ ਔਰ ਵੱਡਾ ਇਕੱਠ ਹੈ ਜਿਹੜਾ ਆਪਾਂ vimukatjatian ਦੇ ਬੈਨਰ ਥੱਲੇ ਕਰਕੇ ਆਪਣੀਆਂ ਜਿਹੜੀਆਂ ਪਹਿਲਾਂ ਉਹਨਾਂ ਤੋਂ ਇਹ ਕਵਾਂਗੇ ਵੀ ਅਸੀਂ ਇਕੱਠ ਤਾਂ ਕਰਾਂਗੇ ਜੇ ਤੁਸੀਂ ਉੱਥੇ ਸਾਡਾ ਐਲਾਨ ਕਰੋਗੇ। ਕਿਤੇ ਆ ਕੇ ਤੁਸੀਂ ਮੁੜ ਗਏ, ਅਸੀਂ ਨਹੀਂ ਤੁਹਾਨੂੰ ਵੋਟ ਪਾਉਣੀ, ਨਾ ਅਸੀਂ ਉੱਥੇ ਵਿਰੋਧ ਕਰਾਂਗੇ। ਵੀ ਅਮਿਤ ਸ਼ਾਹ ਆਵੇ ਤੇ ਸਾਡਾ ਐਲਾਨ ਕਰਕੇ ਜਾਵੇ ਵੀ ਇਹ ਅਸੀਂ ਰਿਪੋਰਟ ਲਾਗੂ ਕਰ ਰਹੇ ਹਾਂ, ਇਲੈਕਸ਼ਨ ਤੋਂ ਪਹਿਲਾਂ ਪਹਿਲਾਂ ਸਾਡੀ ਤੁਸੀਂ ਰਿਪੋਰਟ ਲਾਗੂ ਕਰ ਦਿਓ, ਅਸੀਂ ਤੁਹਾਡੇ ਨਾਲ ਹਾਂ। ਔਰ ਜੇ ਤੁਸੀਂ ਲੋਲੀਪੋਪ ਦੇਵਾਂਗੇ ਉਹ ਨਹੀਂ ਅਸੀਂ ਲੈਣੇ। ਤਾਂ ਮੇਰੀ ਇਹ ਬੇਨਤੀ ਹੈ ਕਿ ਆਪਾਂ ਸਾਰੇ ਇਕੱਠੇ ਹੋਈਏ। ਸਾਂਸੀ ਬਰਾਦਰੀ ਬਹੁਤ ਇੱਥੇ, ਬਾਵਰੀਆ ਬਰਾਦਰੀ ਬਹੁਤ ਹੈ, Bazigar ਬਰਾਦਰੀ ਬਹੁਤ ਹੈ ਇੱਧਰ, ਔਰ ਸਾਰਾ ਹਰਿਆਣਾ punjab ਸਾਰਾ ਆਪਾਂ ਇਕੱਠਾ ਹੋ ਕੇ ਇੱਕ ਵੱਡਾ ਲੱਖ ਬੰਦਾ ਇਕੱਠਾ ਕਰੀਏ ਤਾਂ ਕਿ ਉਹਨਾਂ ਨੂੰ ਵੀ ਪਤਾ ਲੱਗੇ ਕਿ ਇਹ ਲੋਕ ਇਕੱਠੇ ਹੈ। ਤੁਸੀਂ ਮੈਨੂੰ ਸੁਣਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।